ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਤਿਲ ਗੁੜ ਦੇ ਬਹੁਤ ਹੀ ਖਾਸ ਲੱਡੂ। ਤਿਲ ਗੁੜ ਦੇ ਲੱਡੂ ਬਣਾਉਣ ਦੇ ਲਈ ਇੱਥੇ ਮੈਂ 200 ਗ੍ਰਾਮ ਤਿਲ ਲਏ ਹਨ। ਤਿਲਾਂ ਨੂੰ ਚੰਗੀ ਤਰ੍ਹਾਂ ਚੁਗ ਕੇ ਇਹਨਾਂ ਨੂੰ ਅਸੀਂ ਸਾਫ਼ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਤਿਲਾਂ ਦੇ ਵਿੱਚ ਪਾਉਣ ਦੇ ਲਈ ਕੁਝ Dry fruits ਲਵਾਂਗੇ। ਤੁਸੀਂ ਆਪਣੇ ਪਸੰਦ ਦੇ ਕੋਈ ਵੀ Dry fruits ਇਹਦੇ ਵਿੱਚ ਪਾ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਇੱਕ ਪੈਨ ਲਵਾਂਗੇ ਤੇ ਪੈਨ ਦੇ ਵਿੱਚ ਤਿਲਾਂ ਨੂੰ ਚੰਗੀ ਤਰ੍ਹਾਂ ਰੋਸਟ ਕਰਾਂਗੇ। ਤਿਲਾਂ ਨੂੰ ਅਸੀਂ ਲੋ ਮੀਡੀਅਮ ਫਲੇਮ ਤੇ ਰੋਸਟ ਕਰਾਂਗੇ। ਜਦੋਂ ਤਿਲਾਂ ਦੇ ਵਿੱਚ ਤਿੜ ਤਿੜ ਦੀ ਆਵਾਜ਼ ਆਣੀ ਸ਼ੁਰੂ ਹੋ ਜਾਵੇ, it ਮੀਨ ਸਾਡੇ ਤਿਲ ਜਿਹੜੇ ਰੋਸਟ ਹੋ ਰਹੇ ਹਨ। ਇਹਨਾਂ ਨੂੰ ਅਸੀਂ ਘੱਟੋ ਘੱਟ 2 ਮਿੰਟ ਤੱਕ ਰੋਸਟ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਇਸ ਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤਿਲ ਸਾਡੇ ਆਲਮੋਸਟ ਰੋਸਟ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ ਅਤੇ ਹੁਣ ਉਸੇ ਪੈਨ ਦੇ ਵਿੱਚ ਅਸੀਂ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਅਤੇ ਇਹਦੇ ਵਿੱਚ ਪੀਨਟਸ ਮੀਨਸ ਮੂੰਗਫਲੀ ਨੂੰ ਅਸੀਂ ਰੋਸਟ ਕਰ ਲਾਂਗੇ। ਇੱਥੇ ਅਸੀਂ ਮੂੰਗਫਲੀ ਦੇ ਦਾਣੇ ਲਵਾਂਗੇ। ਇੱਥੇ ਮੈਂ ਭੁੱਜੀ ਹੋਈ ਮੂੰਗਫਲੀ ਹੀ ਲਈ ਹੈ ਅਤੇ ਇਹਨਾਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਉਸ ਤੋਂ ਬਾਅਦ ਉਸੇ ਪੈਨ ਦੇ ਵਿੱਚ ਅਸੀਂ ਪੈਨ ਨੂੰ ਸਾਫ਼ ਕਰਕੇ ਉਸੇ ਪੈਨ ਦੇ ਵਿੱਚ ਇੱਕ ਚਮਚ ਅਸੀਂ ਦੇਸੀ ਘਿਓ ਦਾ ਲਵਾਂਗੇ ਤੇ ਉਸ ਨੂੰ ਮੈਲਟ ਹੋਣ ਲਈ ਰੱਖਾਂਗੇ। ਜਦੋਂ ਘਿਓ ਸਾਡਾ ਮੈਲਟ ਹੋ ਜਾਵੇ, ਉਹਦੇ ਵਿੱਚ ਚੌਪਡ ਕੀਤੇ ਹੋਏ ਬਦਾਮ ਪਾ ਦਾਂਗੇ ਅਤੇ ਉਹਨਾਂ ਨੂੰ ਵੀ ਲੋ ਫਲੇਮ ਤੇ 2 ਮਿੰਟ ਤੱਕ ਅਸੀਂ ਰੋਸਟ ਕਰ ਲਾਂਗੇ। ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਜੋ ਸਾਡੇ ਬਦਾਮ ਜਿਹੜੇ ਜ਼ਿਆਦਾ ਰੋਸਟ ਨਾ ਹੋਣ ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕਿਸ਼ਮਿਸ਼ ਪਾ ਕੇ ਵੀ ਇਸ ਨੂੰ 1 ਤੋਂ 2 ਮਿੰਟ ਤੱਕ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਇਸ ਨੂੰ ਲਗਾਤਾਰ ਹਿਲਾਈ ਜਾਵਾਂਗੇ। ਬਦਾਮ ਅਤੇ ਕਿਸ਼ਮਿਸ਼ ਰੋਸਟ ਹੋ ਚੁੱਕੇ ਹਨ। ਇਹਨਾਂ ਨੂੰ ਵੀ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੁਸੀਂ ਆਪਣੇ ਪਸੰਦ ਦੇ ਕੋਈ ਵੀ Dry fruits ਇਹਦੇ ਵਿੱਚ ਐਡ ਕਰ ਸਕਦੇ ਹੋ, ਚਾਹੇ ਤੁਸੀਂ ਇਹਦੇ ਵਿੱਚ ਛੁਹਾਰੇ ਵੀ ਪਾ ਸਕਦੇ ਹੋ। ਤਿਲਾਂ ਦੇ ਲੱਡੂ ਵਿੱਚ Dry fruits ਪਾਉਣੇ ਜਾਂ ਨਹੀਂ ਪਾਉਣੇ ਬਿਲਕੁਲ ਹੀ ਆਪਸ਼ਨਲ ਹਨ। ਇਹਨਾਂ ਨੂੰ ਤੁਸੀਂ ਬਿਨਾਂ ਡਰਾਈ ਫਰੂਟ ਤੇ ਵੀ ਬਣਾ ਸਕਦੇ ਹੋ। ਹੁਣ ਅਸੀਂ ਇਹਦੇ ਵਿੱਚ 1 ਕੱਪ ਭੁੱਜੇ ਹੋਏ ਚਨੇ ਲਵਾਂਗੇ। ਇਹਨਾਂ ਨੂੰ ਅਸੀਂ ਮਿਕਸੀ ਜਾਰ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਭੁੱਜੇ ਚਨਿਆਂ ਨੂੰ ਅਸੀਂ ਗ੍ਰਾਈਂਡ ਕਰ ਲਿਆ ਹੈ
ਅਤੇ ਮੂੰਗਫਲੀ ਦੇ ਛਿਲਕੇ ਵੀ ਵੱਖ ਕਰ ਦਿੱਤੇ ਹਨ।
ਉਸੇ ਪੈਨ ਦੇ ਵਿੱਚ 1 ਚਮਚ ਘਿਓ ਪਾਵਾਂਗੇ ਤੇ ਉਹਦੇ ਵਿੱਚ ਭੁੱਜੇ ਹੋਏ ਛੋਲਿਆਂ ਦੇ ਪਾਊਡਰ ਨੂੰ ਪਾ ਕੇ 2 ਮਿੰਟ ਤੱਕ ਅਸੀਂ ਇਹਨਾਂ ਨੂੰ ਰੋਸਟ ਕਰਾਂਗੇ। ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਜੋ ਸਾਡੇ ਜਿਹੜੇ ਚਨਿਆਂ ਦਾ ਆਟਾ ਉਹ ਨੀਚੇ ਨਾ ਲੱਗੇ ਤੇ ਨਾ ਜਲੇ। ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਅਤੇ 2 ਤੋਂ 3 ਮਿੰਟ ਤੱਕ ਲੋ ਮੀਡੀਅਮ ਫਲੇਮ ਤੇ ਇਹਨੂੰ ਅਸੀਂ ਰੋਸਟ ਕਰ ਲਵਾਂਗੇ। ਤੁਸੀਂ ਚਨੇ ਦੀ ਪਾਊਡਰ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਬੇਸਣ ਵੀ ਪਾ ਸਕਦੇ ਹੋ ਜਾਂ ਇਹਦੇ ਵਿੱਚ ਕਣਕ ਦਾ ਆਟਾ ਵੀ ਪਾ ਸਕਦੇ ਹੋ, ਬਿਲਕੁਲ ਹੀ ਆਪਸ਼ਨਲ ਹੈ।
ਹੁਣ ਅਸੀਂ ਗੈਸ ਦਾ ਫਲੇਮ ਬੰਦ ਕਰ ਦਾਂਗੇ ਅਤੇ ਇਹਨੂੰ 2 ਮਿੰਟ ਤੱਕ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਜੋ ਸੇਕ ਦੇ ਕਰਕੇ ਇਹ ਨੀਚੇ ਨਾ ਲੱਗੇ। ਤੇ ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਚਨਿਆਂ ਦੇ ਪਾਉਣ ਦੇ ਨਾਲ ਸਾਡੇ ਜਿਹੜੇ ਤਿਲਾਂ ਦੇ ਲੱਡੂ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ। ਤੇ ਹੁਣ ਅਸੀਂ ਉਸੇ ਪੈਨ ਦੇ ਵਿੱਚ 200 ਗ੍ਰਾਮ ਗੁੜ ਨੂੰ ਕੁੱਟ ਕੇ ਪਾ ਲਿਆ ਹੈ ਅਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਕੱਪ ਪਾਣੀ ਦਾ ਪਾਵਾਂਗੇ ਅਤੇ ਇਹਨੂੰ ਹਿਲਾਉਂਦੇ ਹੋਏ ਮਿਕਸ ਕਰਾਂਗੇ। ਹੁਣ ਅਸੀਂ ਗੈਸ ਦਾ ਫਲੇਮ ਔਨ ਕਰਾਂਗੇ ਅਤੇ ਇਸ ਨੂੰ ਲੋ ਫਲੇਮ ਤੇ ਪੱਕਣ ਲਈ ਰੱਖ ਦਾਂਗੇ। ਲਗਾਤਾਰ ਹਿਲਾਉਂਦੇ ਰਵਾਂਗੇ ਜਦੋਂ ਤੱਕ ਗੁੜ ਪਾਣੀ ਦੇ ਵਿੱਚ ਮੈਲਟ ਨਾ ਹੋ ਜਾਵੇ। ਜਦੋਂ ਤੱਕ ਸਾਡੀ ਚਾਸ਼ਨੀ ਬਣਦੀ ਹੈ, ਅਸੀਂ ਆਪਣੇ ਜਿਹੜੇ Dry fruits ਨੇ ਉਹਨਾਂ ਨੂੰ ਤੇ ਤਿਲਾਂ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਹਾਂ। ਹੁਣ ਮੈਂ ਮਿਕਸੀ ਜਾਰ ਦੇ ਵਿੱਚ ਅਸੀਂ ਭੁੱਜੇ ਹੋਏ ਤਿਲ ਪਾ ਦਾਂਗੇ। ਯਾਦ ਰਹੇ, ਇੱਥੇ ਅਸੀਂ ਸਾਰੇ ਤਿਲ ਨਹੀਂ ਪਾਉਣੇ ਅਤੇ ਕੁਝ ਤਿਲਾਂ ਨੂੰ ਅਸੀਂ ਇੱਥੇ ਬਚਾ ਕੇ ਰੱਖਣਾ ਹੈ। ਮਿਕਸੀ ਜਾਰ ਨੂੰ ਬੰਦ ਕਰ ਦਾਂਗੇ ਅਤੇ ਇਹਨੂੰ ਗ੍ਰਾਈਂਡ ਕਰ ਲਾਂਗੇ। ਤਿਲ ਸਾਡੇ ਗ੍ਰਾਈਂਡ ਹੋ ਚੁੱਕੇ ਹਨ, ਇਹਨਾਂ ਨੂੰ ਵੀ ਅਸੀਂ ਚਨਿਆਂ ਦੇ ਪਾਊਡਰ ਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਮੂੰਗਫਲੀ ਨੂੰ ਵੀ ਗ੍ਰਾਈਂਡ ਕਰਕੇ ਪਾ ਲਿਆ ਹੈ। ਮੂੰਗਫਲੀ ਨੂੰ ਅਸੀਂ ਦਰਦਰਾ ਹੀ ਗ੍ਰਾਈਂਡ ਕਰਨਾ ਹੈ, ਇਹਨੂੰ ਜ਼ਿਆਦਾ ਬਰੀਕ ਗ੍ਰਾਈਂਡ ਨਹੀਂ ਕਰਨਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਰੋਸਟ ਕੀਤੇ ਹੋਏ ਬਦਾਮ ਤੇ ਕਿਸ਼ਮਿਸ਼ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਸਪੈਸ਼ਲ ਇਨਗਰੀਡੀਐਂਟ ਪਾਵਾਂਗੇ, ਉਹ ਹੈ ਸੁੰਢ। ਸੁੰਢ ਦੇ ਨਾਲ ਸਾਡੇ ਲੱਡੂਆਂ ਦਾ ਟੇਸਟ ਕਾਫੀ ਵਧੀਆ ਆਉਂਦਾ ਹੈ। ਅਸੀਂ ਇਹਦੇ ਵਿੱਚ ਤਕਰੀਬਨ ਅੱਧਾ ਕੁ ਚਮਚ ਸੁੰਢ ਦਾ ਪਾਉਣਾ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਸਾਰੇ ਮਿਕਸਚਰ ਨੂੰ ਮਿਕਸ ਕਰ ਦੇਣਾ ਹੈ। ਜੇਕਰ ਜ਼ਰੂਰਤ ਪਵੇ ਤਾਂ ਅਸੀਂ ਇਸ ਨੂੰ ਹੱਥ ਨਾਲ ਵੀ ਮਿਕਸ ਕਰ ਸਕਦੇ ਹਾਂ। ਹੁਣ ਮੈਂ ਇੱਥੇ ਇਸ ਨੂੰ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਰਹੀ ਹਾਂ ਤਾਂ ਜੋ ਸਾਰਾ ਮਿਕਸਚਰ ਆ ਜਿਹੜਾ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਹੋ ਜਾਵੇ। ਹੁਣ ਇੱਧਰ ਸਾਡਾ ਜਿਹੜਾ ਗੁੜ ਹੈ ਉਹ ਵੀ ਪਾਣੀ ਦੇ ਵਿੱਚ ਆਲਮੋਸਟ ਘੁਲ ਰਿਹਾ ਹੈ। ਇਹਨੂੰ ਅਸੀਂ ਲਗਾਤਾਰ ਹਿਲਾਉਂਦੇ ਰਵਾਂਗੇ ਅਤੇ ਅਸੀਂ ਇਹਦੀ ਇੱਕ ਤਾਰ ਦੀ ਚਾਸ਼ਨੀ ਬਣਾਵਾਂਗੇ। ਦੇਖੋ, ਗੁੜ ਸਾਡਾ ਸਾਰਾ ਮਿਕਸ ਹੋ ਚੁੱਕਿਆ ਹੈ ਤੇ ਇਹਦੀ ਇੱਕ ਤਾਰ ਦੀ ਚਾਸ਼ਨੀ ਬਣ ਰਹੀ ਹੈ। ਹੁਣ ਅਸੀਂ ਗੈਸ ਦਾ ਫਲੇਮ ਇੱਥੇ ਬੰਦ ਕਰ ਦਿਆਂਗੇ ਅਤੇ ਇਸ ਨੂੰ ਕੁਝ ਟਾਈਮ ਲਈ ਠੰਡਾ ਹੋਣ ਲਈ ਰੱਖ ਦਿਆਂਗੇ।
ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗ ਰਹੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੇ ਵੀਡੀਓ ਦੇ ਸਾਰੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਣ।
ਮਿਕਸਚਰ ਨੂੰ ਅਸੀਂ ਇੱਕ ਵਾਰ ਫਿਰ ਹੱਥ ਨਾਲ ਮਿਲਾਵਾਂਗੇ ਅਤੇ ਉਸ ਤੋਂ ਬਾਅਦ ਗੁੜ ਵਾਲੇ ਪਾਣੀ ਨੂੰ ਅਸੀਂ ਗੁੜ ਦੀ ਜਿਹੜੀ ਚਾਸ਼ਨੀ ਬਣਾਈ ਹੈ ਉਸ ਨੂੰ ਛਲਨੀ ਦੇ ਨਾਲ ਛਾਣ ਕੇ ਅਸੀਂ ਇਹਦੇ ਵਿੱਚ ਐਡ ਕਰਾਂਗੇ। ਧਿਆਨ ਰਹੇ, ਇਹਨੂੰ ਅਸੀਂ ਛਲਨੀ ਦੇ ਨਾਲ ਛਾਣ ਕੇ ਹੀ ਪਾਉਣਾ ਹੈ। ਕਈ ਵਾਰ ਗੁੜ ਦੇ ਵਿੱਚ ਇੰਪਿਉਰਿਟੀਜ਼ ਹੁੰਦੀਆਂ ਹਨ, ਕਈ ਵਾਰ ਡੱਕੇ ਵਗੈਰਾ ਹੁੰਦੇ ਨੇ ਜਿਹੜੇ ਕਿ ਛਾਣ ਕੇ ਅਸੀਂ ਬਾਹਰ ਕੱਢਣੇ ਹੁੰਦੇ ਹਨ। ਇਹਨੂੰ ਮਿਕਸਚਰ ਦੇ ਵਿੱਚ ਅਸੀਂ ਸਾਰਾ ਨਹੀਂ ਪਾਉਣਾ, ਥੋੜ੍ਹਾ ਜਿਹਾ ਇਹਨੂੰ ਮਿਕਸਚਰ ਦੇ ਵਿੱਚ ਐਡ ਕਰਾਂਗੇ ਅਤੇ ਉਸਨੂੰ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਥੋੜ੍ਹਾ ਕਰਦੇ ਹੋਏ ਅਸੀਂ ਸਾਰਾ ਲਿਕੁਇਡ ਗੁੜ ਦਾ ਜਿਹੜਾ ਪਾਣੀ ਹੈ ਉਹਨੂੰ ਮਿਕਸਚਰ ਦੇ ਵਿੱਚ ਪਾ ਦਾਂਗੇ ਅਤੇ ਸਪੈਚੂਲਾ ਦੇ ਨਾਲ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਸਾਰੇ ਮਿਕਸਚਰ ਨੂੰ ਗੁੜ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਸਪੈਚੂਲਾ ਨੂੰ ਅਸੀਂ ਸਪੂਨ ਦੇ ਨਾਲ ਸਾਫ਼ ਕਰ ਲਵਾਂਗੇ ਅਤੇ ਇਸ ਮਿਕਸਚਰ ਨੂੰ ਅਸੀਂ ਚਮਚ ਦੇ ਨਾਲ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਵਾਂਗੇ। ਤਿਲ ਗੁੜ ਦੇ ਲੱਡੂ ਖਾਣ ਵਿੱਚ ਬਹੁਤ ਟੇਸਟੀ ਹੁੰਦੇ ਹਨ ਅਤੇ ਸਿਹਤ ਵਾਸਤੇ ਵੀ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦੇ ਹਨ। ਸਰਦੀਆਂ ਦੇ ਵਿੱਚ ਤਿਲ ਗੁੜ ਦੇ ਲੱਡੂ ਖਾਣ ਨਾਲ ਸਾਡੀ ਇਮਿਊਨਿਟੀ ਸਟਰੋਂਗ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਤਿਲ ਅਸੀਂ ਬਚਾ ਕੇ ਰੱਖੇ ਹਨ, ਉਹਨਾਂ ਵਿੱਚੋਂ ਕੁਝ ਤਿਲਾਂ ਨੂੰ ਅਸੀਂ ਇਸ ਮਿਕਸਚਰ ਦੇ ਵਿੱਚ ਪਾ ਦਾਂਗੇ। ਇਸ ਤਰੀਕੇ ਨਾਲ ਤਿਲਾਂ ਦੇ ਲੱਡੂ ਬਣਾਉਣ ਨਾਲ ਬਹੁਤ ਟੇਸਟੀ ਬਣਦੇ ਹਨ ਅਤੇ ਦੇਖਣ ਵਿੱਚ ਵੀ ਬਹੁਤ ਸੋਹਣੇ ਲੱਗਦੇ ਹਨ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਉਸ ਤੋਂ ਬਾਅਦ ਅਸੀਂ ਇਸ ਮਿਕਸਚਰ ਨੂੰ ਸਪੈਚੂਲਾ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਡਾ ਮਿਕਸਚਰ ਤਿਆਰ ਹੈ। ਅਸੀਂ ਇਸ ਦੇ ਜਿਸ ਮਰਜ਼ੀ ਸਾਈਜ਼ ਦੇ, ਚਾਹੇ ਛੋਟੇ ਚਾਹੇ ਵੱਡੇ, ਜਿੱਦਾਂ ਦਾ ਸਾਈਜ਼ ਤੁਹਾਨੂੰ ਪਸੰਦ ਹੈ ਉਸ ਸਾਈਜ਼ ਦੇ ਅਸੀਂ ਇਹਦੇ ਲੱਡੂ ਵੱਟ ਲਾਂਗੇ। ਇੱਥੇ ਮੈਂ ਮੀਡੀਅਮ ਸਾਈਜ਼ ਦੇ ਹੀ ਲੱਡੂ ਬਣਾਏ ਹਨ। ਦੇਖੋ ਲੱਡੂ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਹੈ। ਇਸੇ ਤਰੀਕੇ ਨਾਲ ਮੈਂ ਸਾਰੇ ਲੱਡੂ ਤਿਆਰ ਕਰ ਲਏ ਹਨ। ਲੱਡੂ ਬਣਾਉਣ ਤੋਂ ਬਾਅਦ ਅਸੀਂ ਇਹਨਾਂ ਦੇ ਉੱਪਰ ਥੋੜ੍ਹੀ ਜਿਹੀ ਕੋਟਿੰਗ ਕਰਾਂਗੇ ਤਾਂ ਜੋ ਇਹ ਦੇਖਣ ਵਿੱਚ ਹੋਰ ਵੀ ਜ਼ਿਆਦਾ ਵਧੀਆ ਲੱਗਣ। ਇੱਥੇ ਮੈਂ ਕੁਛ ਤਿਲ ਬਚਾ ਕੇ ਰੱਖੇ ਸੀ। ਹੁਣ ਅਸੀਂ ਇਹਨਾਂ ਲੱਡੂਆਂ ਨੂੰ ਇੱਕ ਇੱਕ ਕਰਕੇ ਤਿਲਾਂ ਦੇ ਉੱਪਰ ਇਸ ਤਰੀਕੇ ਨਾਲ ਘੁਮਾਵਾਂਗੇ ਅਤੇ ਇਹਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਾਂਗੇ ਤਾਂ ਜੋ ਜਿਹੜੇ ਤਿਲ ਹਨ ਇਹ ਲੱਡੂਆਂ ਦੇ ਨਾਲ ਚੰਗੀ ਤਰ੍ਹਾਂ ਚਿਪਕ ਜਾਣ ਅਤੇ ਇਹ ਦੇਖਣ ਵਿੱਚ ਹੀ ਬਹੁਤ ਸੋਹਣੇ ਲੱਗਦੇ ਹਨ। ਸਰਦੀਆਂ ਦੇ ਵਿੱਚ ਤਿਲਾਂ ਦੇ ਲੱਡੂ ਖਾਣ ਨਾਲ ਸਾਡੀ ਇਮਿਊਨਿਟੀ ਸਟਰੋਂਗ ਹੁੰਦੀ ਹੈ ਅਤੇ ਇਸ ਦੇ ਬਹੁਤ ਸਾਰੇ ਫਾਇਦੇ ਹਨ। ਤੁਸੀਂ ਵੀ ਇਸ ਮੌਸਮ ਦੇ ਵਿੱਚ ਤਿਲਾਂ ਦੇ ਲੱਡੂ ਬਣਾਓ ਅਤੇ ਖਾਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਰੈਸਪੀ ਬਹੁਤ ਵਧੀਆ ਲੱਗੇਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰੀਕੇ ਨਾਲ ਮੈਂ ਸਾਰੇ ਤਿਲਾਂ ਦੇ ਲੱਡੂਆਂ 'ਤੇ ਤਿਲਾਂ ਦੀ ਕੋਟਿੰਗ ਕਰ ਲਈ ਹੈ ਅਤੇ ਇਹ ਖਾਣ ਵਿੱਚ ਬਹੁਤ ਟੇਸਟੀ ਹੁੰਦੇ ਹਨ ਅਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਅਤੇ ਸੌਫਟ ਬਣ ਕੇ ਤਿਆਰ ਹੋਏ ਹਨ। ਤੁਸੀਂ ਵੀ ਬਣਾਓ ਤਿਲਾਂ ਦੇ ਲੱਡੂ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਤੁਹਾਨੂੰ ਨੈਕਸਟ ਇੱਕ ਕਿਸੇ ਵਧੀਆ ਜਿਹੀ ਹੋਰ ਰੈਸਪੀ ਦੇ ਨਾਲ। ਧੰਨਵਾਦ।